ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਜੋ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ, ਸੀਐਮ ਭਗਵੰਤ ਮਾਨ ਨੂੰ ਜੋ ਕਿ ਇੱਕ ਬਹੁਤ ਵੱਡੀ ਧਮਕੀ ਆਈ ਆ, ਬੰਬ ਦੇ ਧਮਾਕੇ ਨਾਲ ਉਡਾਇਆ ਜਾਊਗਾ ਸੀਐਮ ਭਗਵੰਤ ਮਾਨ ਨੂੰ। ਇੱਕ ਜੋ ਗੁਰਪਤਵੰਤ ਸਿੰਘ ਪੰਨੂ, ਗੁਰਪਤਵੰਤ ਸਿੰਘ ਪੰਨੂ ਨਾਂ ਦਾ ਜੋ ਇੱਕ ਸ਼ਖਸ ਆ, ਜਿਹਨੂੰ ਕਿ ਗੈਂਗਸਟਰ ਕਹਿ ਲਓ ਚਾਹੇ ਅੱਤਵਾਦੀ ਕਹਿ ਲਓ, ਸੀਐਮ ਭਗਵੰਤ ਮਾਨ ਨੂੰ ਸਿੱਧੀ ਧਮਕੀ ਦਿੱਤੀ ਗਈ ਆ, ਜਿੱਥੇ ਵੀ ਝੰਡਾ ਲਹਿਰਾਉਣਗੇ 26 ਜਨਵਰੀ ਨੂੰ ਤੇ ਬੰਬ ਦੇ ਧਮਾਕੇ ਨਾਲ ਉਡਾ ਦਿੱਤਾ ਜਾਊ, ਜਿਵੇਂ ਬੇਅੰਤ ਸਿੰਘ ਨੂੰ ਦਿਲਾਵਰ ਸਿੰਘ ਤੇ ਬਲਵੰਤ ਸਿੰਘ ਨੇ ਉਡਾਇਆ ਸੀਗਾ, ਕਿਉਂਕਿ ਇਹਨਾਂ ਨੇ ਸਰਕਾਰਾਂ ਨੂੰ ਅੰਜਾਮ ਦਿੱਤੇ ਸੀ। ਜੇ ਆਪਾਂ ਗੱਲ ਕਰੀਏ ਇੰਦਰਾ ਗਾਂਧੀ ਦੀ, ਜਿਵੇਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਤਾਂ ਉਹਨਾਂ ਨੂੰ ਵੀ ਅੰਜਾਮ ਦਿੱਤਾ ਸੀ, ਕਿਉਂਕਿ ਉਹਨੇ ਸਾਡੇ ਸਿੱਖ ਮਰਵਾਏ ਗਏ ਸੀ। ਤਾਂ ਜੋ ਇਹ ਸਰਕਾਰਾਂ ਸਾਡੇ ਪੰਜਾਬ ਦੇ ਵਿੱਚ ਕਰਦੀਆਂ ਆਈਆਂ ਧੁਰ ਤੋਂ, ਤਾਂ ਇਹ ਜੋ ਇੱਕ ਗੁਰਪਤਵੰਤ ਸਿੰਘ ਜੋ ਇੱਕ ਪੰਨੂ ਨਾਂ ਦਾ ਇੱਕ ਸ਼ਖਸ, ਚਾਹੇ ਉਹਨੂੰ ਖਾਲਿਸਤਾਨੀ ਕਹਿ ਲਓ ਚਾਹੇ ਗੈਂਗਸਟਰ ਕਹਿ ਲਓ, ਕਿਉਂਕਿ ਉਹਦਾ ਕਹਿਣਾ ਇਹ ਆ ਵੀ ਜੋ ਸਾਡੇ ਪੰਜਾਬ ਨਾਲ ਗਲਤ ਕਰੂਗਾ ਕੋਈ, ਜੋ ਵੀ ਗਲਤ ਵਰਤਾਵ ਕਰਨਗੇ ਸਾਡੇ, ਜਿਵੇਂ ਬੰਦੀ ਸਿੰਘ ਆ ਜਿਵੇਂ, ਤੇ ਗੱਲ ਕਰੀਏ ਆਪਾਂ ਅੰਮ੍ਰਿਤਪਾਲ ਸਿੰਘ ਨੂੰ ਬਹੁਤ ਸਮੇਂ ਤੋਂ ਬੰਦੀ ਰੱਖਿਆ ਹੋਇਆ, ਲੇਕਿਨ ਉਹ ਸ਼ਖਸ ਪੰਜਾਬ ਦੇ ਰਹਿਣ ਵਾਲਾ ਹੀ ਸੀ ਕਿਸੇ ਸਮੇਂ ਦੇ ਵਿੱਚ, ਹੁਣ ਉਹ ਵਿਦੇਸ਼ ਵਿੱਚ ਰਹਿ ਰਿਹਾ, ਜਿਹਦਾ ਕਿ ਦੱਸਦੇ ਆ ਇੱਕ ਬਹੁਤ ਵੱਡਾ ਕਹਿੰਦੇ ਵੀ ਪਾਕਿਸਤਾਨ ਦੇ ਨਾਲ ਇੱਕ ਖੁਫੀਆ ਏਜੰਸੀ ਦਾ ਹੱਥ ਵੀ ਆ ਤੇ ਇਹ ਇੱਕ ਅੱਤਵਾਦੀ ਵੀ ਆ ਤੇ ਗੈਂਗਸਟਰ ਵੀ ਆ। ਪੱਤਰਕਾਰਾਂ ਦਾ ਇਹ ਕਹਿਣਾ ਗਾ, ਕਿਉਂਕਿ ਉਹ ਇੱਕ ਜੋ ਸਿੱਧੀ ਚੇਤਾਵਨੀ ਦਿੱਤੀ ਗਈ ਆ ਸੀਐਮ ਮਾਨ ਨੂੰ ਵੀ ਬੰਬ ਧਮਾਕੇ ਨਾਲ ਉਡਾ ਦਿੱਤਾ ਜਾਊ। ਹੁਣ ਉਹ ਜਗ੍ਹਾ ਜੋ ਆਪਾਂ ਉਹਨਾਂ ਨੇ ਚੇਂਜ ਕਰਤੀ, ਕਿਉਂਕਿ ਪਹਿਲਾਂ ਕਿਤੇ ਹੋਰ ਸੀ, ਤਾਂ ਹੁਣ ਜੋ ਉਹ ਜਗ੍ਹਾ ਤਾਂ ਉਹ ਆਪਾਂ ਮੋਹਾਲੀ ਦੇ ਵਿੱਚ ਝੰਡਾ ਲਹਿਰਾਇਆ ਜਾਊਗਾ 26 ਜਨਵਰੀ ਨੂੰ। ਤੇ ਇਹਦੇ ਵਿੱਚ ਪਹਿਲਾਂ ਫਰੀਦਕੋਟ ਸੀ, ਫਰੀਦਕੋਟ ਤੋਂ ਹੁਣ ਮੋਹਾਲੀ ਦੇ ਵਿੱਚ ਝੰਡਾ ਲਹਿਰਾਉਣਗੇ, ਕਿਉਂਕਿ ਇਹ ਜਗ੍ਹਾ ਤਾਂ ਚੇਂਜ ਕਰੀ ਆ, ਤਾਂ ਇਹ ਧਮਕੀ ਜੋ ਇੱਕ ਬਹੁਤ ਵੱਡੀ ਆਈ ਆ, ਇੱਕ ਅੱਤਵਾਦੀ ਕਹਿ ਲਓ ਚਾਹੇ ਗੈਂਗਸਟਰ ਕਹਿ ਲਓ, ਜੋ ਗੁਰਪਤਵੰਤ ਸਿੰਘ ਪੰਨੂ ਨਾਂ ਦਾ ਸ਼ਖਸ ਆ। ਕਿਉਂਕਿ ਹੁਣ ਸੀਐਮ ਮਾਨ ਦੀ ਨੀਂਦ ਉੱਡੀ ਖੜੀ ਆ, ਜਦੋਂ ਇਹ ਕਿਸਾਨਾਂ ਤੇ ਤੇ ਸਾਡੇ ਸਿੱਖਾਂ ਦੇ ਉੱਤੇ ਅਤਿਆਚਾਰ ਕਰਾਉਂਦਾ, ਸਿੱਧੇ ਆਰਡਰ ਦੇ ਦਿੰਦਾ ਪੁਲਿਸ ਨੂੰ, ਇੱਥੇ ਇਹ ਕਰੋ, ਇਹਦੇ ਆਰਡਰਾਂ ਤੇ ਸਾਰਾ ਕੁਝ ਹੁੰਦਾ ਆ। ਮੈਂ 2-4 ਦਿਨ ਪਹਿਲਾਂ ਵੀਡੀਓ ਪਾਈ ਸੀ ਇੱਕ ਮੈਂ, ਤਾਂ ਇੱਕ ਉਦੋਂ ਪਹਿਲਾਂ ਪਾਈ ਸੀ 20-25 ਦਿਨ ਪਹਿਲਾਂ, ਜੋ ਕਿ ਆਪਣੇ ਸਿੱਖਾਂ ਦੇ ਉੱਪਰ ਇਹਨੇ ਜੋ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਮੋਰਚਾ ਰੱਖਿਆ ਗਿਆ ਸੀ ਤੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਅੱਥਰੂ ਗੈਸ ਦੇ ਗੋਲੇ ਸਿੱਟੇ ਗਏ ਸੀ। ਤੇ ਉਹ ਕਿਹਦੇ ਕਹਿਣ ਤੇ ਸਿੱਟੇ ਗਏ ਸੀ? ਸੀਐਮ ਭਗਵੰਤ ਮਾਨ ਦੇ। ਜੋ ਇੱਕ ਕਰਤਾ ਪੰਜਾਬ ਨਾਲ ਬਹੁਤ ਗਲਤ ਰਿਹਾ ਇਹ, ਇਹਦਾ ਕਰਕੇ ਜੋ ਇਹਨੂੰ ਟਾਰਗੇਟ ਹੋਰ ਕੋਈ ਤਾਂ ਨਹੀਂ, ਜੋ ਸਾਡੇ ਬਾਹਰ ਬੈਠੇ ਆ, ਜੋ ਕੋਈ ਪਹਿਲਾਂ ਦੇ ਜਿਵੇਂ ਵਿਦੇਸ਼ ਇਹ ਰਹੇ ਤਾਂ ਇਧਰ ਦੀ ਆ, ਜੋ ਗੁਰਪਤਵੰਤ ਸਿੰਘ ਆ ਪੰਨੂ ਨਾਂ ਦਾ ਸ਼ਖਸ, ਜਿਹਨੂੰ ਹੁਣ ਖਾਲਿਸਤਾਨੀ ਕਹਿੰਦੇ ਆ ਤੇ ਗੈਂਗਸਟਰ ਕਹਿ ਲਓ ਚਾਹੇ, ਕਿਉਂਕਿ ਰਹਿ ਕੇ ਤਾਂ ਇੱਧਰ ਦੇ ਪੰਜਾਬ ਵਿੱਚ ਹੀ ਗਿਆ, ਇਹਦੇ ਪਿਤਾ ਵੀ ਇੱਧਰ ਪੜ੍ਹੇ ਆ, ਇਹ ਵੀ ਇੱਧਰ ਰਹਿ ਕੇ ਗਏ ਆ, ਤੇ ਲੇਕਿਨ ਹੁਣ ਵਿਦੇਸ਼ ਵਿੱਚ ਆ, ਜਿਹਦੇ ਵਿੱਚ ਇਹਦੇ ਪਾਕਿਸਤਾਨ ਵਾਲਿਆਂ ਨਾਲ ਹੱਥ ਵੀ ਆ, ਖੁਫੀਆ ਏਜੰਸੀ ਆ, ਜੋ ਹਥਿਆਰ ਸਭ ਕੁਝ ਆ ਇਹਦੇ ਕੋਲੇ।
ਕਿਉਂਕਿ ਇਹਨੇ ਜੋ ਇੱਕ ਧਮਕੀ ਦਿੱਤੀ ਆ, ਧਮਕੀ ਦੇਣ ਦੇ ਕਾਰਨ ਇਹਦੀ ਭਗਵੰਤ ਮਾਨ ਦੀ ਨੀਂਦ ਉੱਡੀ ਖੜੀ ਆ, ਕਿਉਂਕਿ ਇਹ ਇੰਨਾ ਇਹ ਸ਼ਖਸ ਡਰਦਾ। ਇੱਕ ਵਾਰ ਬਰਨਾਲਾ ਵਿੱਚ ਦੀ ਇਹਨਾਂ ਨੇ ਲੰਘਣਾ ਸੀ ਤਾਂ ਉੱਥੋਂ ਦੀ ਸਾਰੇ ਝਾੜ ਬੂਟ ਸਾਰੇ ਪਟਵਾ ਦਿੱਤੇ ਗਏ ਸੀ ਵੀ ਕਿਤੇ ਕੋਈ ਮੈਨੂੰ ਗੋਲੀ ਨਾ ਮਾਰ ਦੇ। ਤਾਂ ਇਹ ਜੋ ਆਪਾਂ ਗੱਲ ਕਰੀਏ ਸੀਐਮ ਮਾਨ ਦੀ, ਇੱਕ ਡਰੇ ਹੋਏ ਬਹੁਤ ਸ਼ਖਸ, ਬਹੁਤ ਡਰੇ ਹੋਏ ਆ ਇੱਕ ਤਰ੍ਹਾਂ ਦੇ, ਕਿਉਂਕਿ ਇਹਨੂੰ ਆਪਣੀ ਜਾਨ ਦੀ ਬਹੁਤ ਪਰਵਾਹ ਗੀ। ਜੋ ਕਿਸੇ ਹੋਰ ਤੇ ਹੁੰਦਾ, ਕਿਸਾਨਾਂ ਤੇ ਅਤਿਆਚਾਰ ਹੁੰਦਾ, ਉਹ ਕੋਈ ਮਤਲਬ ਨਹੀਂ, ਚਾਹੇ ਕੋਈ ਮਰੇ ਚਾਹੇ ਕੋਈ ਜੀਏ। ਜਦੋਂ ਆਪਣੀ ਵਾਰੀ ਆਉਂਦੀ ਆ, ਉਦੋਂ ਇਹਨੂੰ ਕੰਮਣੀ ਚੜ ਜਾਂਦੀ ਆ। ਹੁਣ ਰਾਤ ਦੇ ਇਹਦੀ ਨੀਂਦ ਉੱਡੀ ਖੜੀ ਹੈ, ਜਿਸ ਦਿਨ ਦੀ ਇਹ ਧਮਕੀ ਆਈ ਆ। ਮੈਨੂੰ ਐਂ ਲੱਗਦਾ ਚਾਹੇ ਝੰਡਾ ਇਹ ਤਾਂ ਲਹਿਰਾਇਆ ਜਾਊਗਾ ਅਗਰ ਜੇ ਉੱਥੇ ਸਾਡੇ ਆਰਮੀ ਦੇ ਜਵਾਨ ਹੋਣਗੇ ਤੇ ਪੁਲਿਸ ਹੋਊਗੀ ਆ ਚਾਰ ਚੁਫੇਰੇ, ਫਿਰ ਤਾਂ ਭਾਵੇਂ ਲਹਿਰਾ ਦੇ, ਨਹੀਂ ਤਾਂ ਇਹ ਮੈਂ ਕਿਹੜਾ ਕੋਈ ਭਾਰੀ ਗਿਣਤੀ ਦੇ ਵਿੱਚ ਪੁਲਿਸ ਹੋਈ ਤਾਂ ਝੰਡਾ ਲਹਿਰਾਇਆ ਜਾਊ। ਤਾਂ ਇਹ ਮਾਮੂਲੀ ਜੇ ਆਪਾਂ ਗੱਲ ਕਰੀਏ ਵੀ ਇੱਕ ਵਾਰ ਇਹ ਥੋੜੇ ਜਿਹੇ ਪੁਲਿਸ ਵਾਲੇ ਨਾਲ ਲਿਆ ਕੇ ਕਹਿ ਦਈਏ ਵੀ ਭਾਰੀ ਗਿਣਤੀ 'ਚ ਪੁਲਿਸ ਹੋਈ ਤਾਂ ਝੰਡਾ ਲਹਿਰਾਇਆ ਜਾਊਗਾ, ਕੋਈ ਦੋ ਚਾਰ ਗੱਡੀਆਂ ਨਾਲ ਤਾਂ ਤੁਰਦਾ ਵੀ ਨਹੀਂ ਹੈਗਾ। ਇਹ ਬਹੁਤ ਇੱਕ ਡਰਿਆ ਹੋਇਆ ਇੱਕ, ਕਿਉਂਕਿ ਇਹਨੇ ਲੋਕਾਂ ਦੇ ਉੱਤੇ ਅਤਿਆਚਾਰ ਕਰਿਆ। ਜਦੋਂ ਆਪਣੀ ਵਾਰੀ ਆਉਂਦੀ ਆ ਤਾਂ ਉਦੋਂ ਇਹਨੂੰ ਕੰਮਣੀ ਚੜ ਰਹੀ ਆ। ਹੁਣ ਇਸ ਟਾਈਮ ਨੀਂਦ ਉੱਡੀ ਖੜੀ ਹੈ ਸੀਐਮ ਭਗਵੰਤ ਮਾਨ ਦੀ, ਕਿਉਂਕਿ ਪੰਜਾਬ ਨਾਲ ਇਹ ਗਲਤ ਵਰਤਾਵ ਕਰ ਰਿਹਾ। ਇਹਨੂੰ ਸਿੱਧਾ ਇਹ ਸਮਝਾ ਰਹੇ ਆ ਉਹ, ਚਾਹੇ ਉਹਨੂੰ ਹੁਣ ਤਾਂ ਇਹ ਖਾਲਿਸਤਾਨੀ ਕਹਿਣ ਚਾਹੇ ਕੁਝ ਹੀ ਕਹਿਣ, ਉਹਨੇ ਪੰਜਾਬ ਦੇ ਵਿੱਚ ਜੋ ਇਹ ਗਲਤ ਹੋ ਰਿਹਾ, ਉਹਨਾਂ ਦਾ ਕਹਿਣਾ ਇਹੀ ਆ ਵੀ ਜੋ ਹਿੰਦੁਸਤਾਨ ਦੇ ਵਿੱਚ ਕੋਈ ਸਰਕਾਰ ਪੰਜਾਬ ਨਾਲ ਗਲਤ ਹੋਊਗਾ ਤਾਂ ਉਹਨਾਂ ਦਾ ਜੋ ਹਾਲ, ਜੋ ਬੇਅੰਤ ਸਿੰਘ ਨੂੰ ਬੰਬ ਧਮਾਕੇ ਨਾਲ ਉਡਾਇਆ ਗਿਆ ਸੀ, ਉਹਦਾ ਹਾਲ ਉਹੀ ਹੋਣਾਗਾ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਪਤਾ ਵੀ ਆ ਵੀ ਦਿਲਾਵਰ ਸਿੰਘ ਨੇ ਆਪਣੇ ਢਿੱਡ ਨਾਲ ਬੰਬ ਬੰਨ੍ਹ ਕੇ ਤੇ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ ਪੰਜਾਬ ਵਾਸਤੇ। ਤਾਂ ਜੇ ਹੁਣ ਪੰਜਾਬ ਦੀ ਡੋਰ ਇਸ ਆਪਾਂ ਕਹੀਏ ਸੀਐਮ ਮਾਨ ਨੂੰ ਫੜਾਈ ਹੋਈ ਆ, ਤਾਂ ਇਹਦਾ ਮਤਲਬ ਇਹ ਨਹੀਂ ਜਦੋਂ ਜੀ ਕਰੇ ਇਹ ਕਿਸਾਨਾਂ ਤੇ ਤੇ ਸਿੱਖਾਂ ਦੇ ਉੱਤੇ ਅਤਿਆਚਾਰ ਕਰੇ, ਗੋਲੀਆਂ ਮਾਰੇ ਤੇ ਡਾਂਗਾਂ ਮਾਰੇ, ਤਾਂ ਜਦੋਂ ਜੀ ਕਰਦਾ ਅੱਥਰੂ ਗੈਸ ਦੇ ਗੋਲੇ ਸੁੱਟਦਾ ਇਹ। ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਅੱਥਰੂ ਗੈਸ ਦੇ ਗੋਲੇ ਸਿੱਟੇ ਗਏ, ਉਹ ਕਿਹਦੇ ਕਹਿਣ ਤੇ ਸਿੱਟੇ ਗਏ ਆ? ਸੀਐਮ ਭਗਵੰਤ ਮਾਨ ਦੇ, ਜੋ ਕਿ ਇੱਕ ਆਪਾਂ ਕਹਿ ਦਈਏ ਗਲਤ ਸ਼ਖਸ ਨੂੰ ਡੋਰ ਫੜਾ ਦਿੱਤੀ ਗਈ ਸਾਡੇ ਪੰਜਾਬ ਦੀ। ਇਹਨੂੰ ਖੁਦ ਨੂੰ ਨਹੀਂ ਪਤਾ ਦੇਸ਼ ਕਿਵੇਂ ਚਲਾਉਣਾ, ਤਾਂ ਉਹ ਦੇਸ਼ ਕਿਵੇਂ ਚਲਾਊਗਾ? ਤਾਂ ਹੁਣ ਜਦੋਂ ਇਹਦੀ ਆਪਦੀ ਵਾਰੀ ਆਈ, ਜੋ ਗੁਰਪਤਵੰਤ ਸਿੰਘ ਪੰਨੂ ਨਾਂ ਦਾ ਇੱਕ ਸ਼ਖਸ ਨੇ ਇਹਨੂੰ ਧਮਕੀ ਦਿੱਤੀ ਗਈ ਆ ਬੰਬ ਧਮਾਕੇ ਨਾਲ ਵੀ ਉਡਾ ਦਿੱਤਾ ਜਾਊਗਾ, ਹੁਣ ਇਹਦੀ ਨੀਂਦ ਉੱਡੀ ਖੜੀ ਆ। ਚਲੋ ਜੀ, ਖਾਸ ਕਰਕੇ ਜੋ ਆਪਣੀਆਂ ਪੰਜਾਬ ਵਿੱਚ ਗੱਲਬਾਤ ਹੁੰਦੀ ਆ ਤਾਂ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਆ।
ਕਿਉਂਕਿ ਜੋ ਇਹ ਖਬਰ ਆਈ ਆ ਸੀਐਮ ਭਗਵੰਤ ਮਾਨ ਦੀ, ਇਹ ਇੱਕ ਬਹੁਤ ਵੱਡੀ ਇਹਨੂੰ ਧਮਕੀ ਮਿਲੀ ਆ ਜੋ, ਤੇ ਆਪਾਂ ਤੁਹਾਡੇ ਨਾਲ ਜੋ ਹਰ ਗੱਲ ਹੁੰਦੀ ਹੈ ਸਾਂਝੀ ਕਰਦੇ ਆ, ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਜੋ ਗੱਲਬਾਤ ਪੰਜਾਬ ਦੇ ਵਿੱਚ ਹੁੰਦੀ ਆ ਤੇ ਤੁਹਾਡੇ ਤੱਕ ਸਾਂਝੀ ਕਰਨਾ ਆਪਣਾ ਫਰਜ਼ ਆ। ਤੇ ਜਿੱਥੋਂ ਤੱਕ ਬਈ ਵੀਡੀਓ ਜਾਂਦੀ ਹੈ, ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਮਿਲਦੇ ਆ ਕੱਲ ਨੂੰ ਨਵੇਂ ਟੌਪਿਕ ਤੇ। ਧੰਨਵਾਦ।